ਨਜ਼ਾਰਾ, ਇਹ ਮੇਲੇ ਦਾ ਨਜ਼ਾਰਾ ਇਹੀ ਹੈ, ਹਰ ਤਰ੍ਹਾਂ ਦਾ ਰੰਗ ਭਾਲਦੇ ਨੇ, ਹਰ ਤਰ੍ਹਾਂ ਦੇ ਰੰਗ ਦੇ ਬੰਦੇ ਹੁੰਦੇ ਨੇ ਇੱਥੇ। ਇੱਥੇ ਹਰ ਤਰ੍ਹਾਂ ਦੇ ਰੰਗ ਦੇ ਬੰਦੇ ਆਉਂਦੇ ਨੇ। ਚਲੋ, ਸਾਡਾ ਪੰਜਾਬ ਹੈ, ਸਰਬ ਸਾਂਝਾ ਹੈ। ਲਓ, ਪੋਤਾ ਦਾਦੇ ਨੂੰ ਕਹਿੰਦਾ, ਕਹਿੰਦਾ, ਬਾਬੇ, ਘੱਟ ਮੈਨੂੰ ਤੂੰ ਵੀ ਨਹੀਂ ਲੱਗਦਾ ਜਿਹੜਾ ਤੇਰੇ ਟੈਟੂ ਛਪਾਇਆ ਹੋਇਆ। ਉਹ ਕਹਿੰਦਾ, ਜਵਾਨੀ ਪਹਿਰੇ ਪੁੱਤ ਘੱਟ ਕੋਈ ਵੀ ਨਹੀਂ ਹੁੰਦਾ, ਜਿੰਨੀਆਂ ਕੁ ਜੀਹਤੋਂ ਚੱਲਦੀਆਂ ਨੇ ਚਲਾਉਂਦੇ ਆ ਅਸੀਂ। ਘੱਟ ਅਸੀਂ ਵੀ ਨਹੀਂ ਸੀਗੇ, ਪਰ ਅਸੀਂ ਮਰਿਆਦਾ 'ਚ ਰਹਿ ਕੇ ਪੁੱਤ ਅਸੀਂ ਖੁਰਾਕਾਂ ਖਾਧੀਆਂ, ਅਸੀਂ ਮੇਲਿਆਂ ਤੇ ਜਾ ਕੇ ਘੁਲਦੇ ਹੁੰਦੇ ਸੀਗੇ। ਸਾਡੇ ਜਵਾਨਾਂ ਦੇ ਕਹਿੰਦਾ ਪੱਟ ਐ ਬੁੜੀਆਂ ਮਾਈਆਂ ਮਾਤਾ ਮਿਣਦੀਆਂ ਹੁੰਦੀਆਂ ਸੀ ਆਪਣੇ ਪੁੱਤ ਦਾ ਪੱਟ, ਵੀ ਖੁਰਾਕ ਖਾ ਕੇ ਕਿੱਡੇ ਕਿੱਡੇ ਕੁ ਹੋ ਗਏ ਮੇਰੇ ਪੁੱਤ ਦੇ ਪੱਟ। ਕਹਿੰਦਾ ਤਾਂ ਹੀ ਮੋਰਨੀਆਂ ਛਪਾਉਂਦੇ ਸੀ ਸ਼ੌਕੀਨ ਗੱਭਰੂ। ਅੱਜ ਕੱਲ੍ਹ ਵਾਲੇ ਕਹਿੰਦਾ ਜੇ ਜਿਹੜਾ ਹਿਸਾਬ ਕਿਤਾਬ ਆ ਜਵਾਕਾਂ ਦਾ, ਮੋਬਾਈਲ ਨੇ ਹਾਲ ਕਰ ਰੱਖਿਆ ਬਾਬਾ ਕਹਿੰਦਾ। ਕਹਿੰਦਾ ਜਿਹੜਾ ਹਿਸਾਬ ਕਿਤਾਬ ਜਾਂ ਅੱਜ ਕੱਲ੍ਹ ਵਾਲੇ ਚਿੜੀ ਚੂੜੀ ਤਾਂ ਭਾਵੇਂ ਛਪ ਜੇ, ਮੋਰਨੀ ਨਹੀਂ ਹੁਣ ਵਾਲੇ ਦੇ ਪੱਟਾਂ ਤੇ ਲੋਟ ਆਉਣੀ। ਸੋ ਪੋਤਾ ਤੇ ਦਾਦਾ ਬੈਠੇ ਗੱਲਾਂ ਕਰਦੇ ਨੇ। ਪੋਤਾ ਤਾਂ ਪੁੱਛਦਾ ਹੈ ਵੀ ਬਾਬਾ ਦੱਸ ਕੀ ਗੱਲਾਂ ਨੇ, ਤੇ ਦਾਦਾ ਅੱਗੇ ਜਵਾਬ ਦਿੰਦਾ ਹੈ। ਕਹਿੰਦਾ ਜਦੋਂ ਕਿਹਾ, ਕਹਿੰਦਾ ਬਾਬਾ ਘੱਟ ਤਾਂ ਨਹੀਂ ਸੀ? ਕਹਿੰਦਾ ਨਾ। ਪੋਤਾ ਹੋਰ ਗਾਹਾਂ ਨੂੰ ਹੋ ਗਿਆ, ਕਿਉਂਕਿ ਦਾਦੇ ਤੇ ਪੋਤੇ ਦੀ ਯਾਰੀ ਵੀ ਬਹੁਤ ਗੂੜ੍ਹੀ ਹੁੰਦੀ ਹੈ। ਕਹਿੰਦਾ ਬਾਬੇ, ਕਹਿੰਦਾ ਫਿਰ ਸੱਚ ਦੱਸ, ਜਵਾਨੀ ਪਹਿਰੇ ਕਿਸੇ ਨੂੰ ਪਿਆਰ ਪੂਰ ਵੀ ਕੀਤਾ ਸੀਗਾ? ਉਹ ਕਹਿੰਦਾ ਪਿਆਰ ਕੀਤਾ ਸੀ ਭਾਈ, ਹਾਂ, ਸਾਡੇ ਵੇਲੇ ਪਿਆਰ ਸੀ, ਪਰ ਪੱਕੇ ਸੀ ਉਦੋਂ। ਆਹ ਸਨੈਪਚੈਟ, ਆਹ ਜਿਹੜਾ ਤੁਹਾਡਾ WhatsApp ਹੈ, ਇਹਦੇ ਵਾਲੇ ਪਿਆਰ ਨਹੀਂ ਸੀ ਸਾਡੇ। ਕਹਿੰਦਾ ਜਿਹੜਾ ਮੇਰੇ ਵਾਲਾ ਪਿਆਰ ਹੈ, ਜਿਹਨੂੰ ਮੈਂ ਪਿਆਰ ਕੀਤਾ ਸੀ, ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ ਸੀ, ਕਹਿੰਦਾ ਉਹ ਜਿਹੜੀ ਤੇਰੇ ਵਾਲੀ ਦਾਦੀ। ਕਹਿੰਦਾ ਮੇਰੇ ਵਾਲਾ ਪਿਆਰ ਤਾਂ 70-75 ਸਾਲ ਦਾ ਹੋਇਆ ਪਿਆ, ਦੇਖ ਲੈ ਹਾਲੇ ਤੱਕ ਆਪਣੇ ਘਰੇ ਹੀ ਬੈਠਾ ਹੈ। ਤੇ ਦਾਦਾ ਤੇ ਪੋਤਾ ਗੱਲਾਂ ਕਰਦੇ ਨੇ ਜੀ, ਕੀ ਗੱਲਾਂ ਬਾਤਾਂ ਨੇ, ਲੈ ਕਰੀਏ ਬਾਬਾ ਸਾਂਝੀਆਂ। ਆ ਜਾ। ਉਹ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ, ਛੇੜ ਬਾਪੂ ਗੱਲ ਕੋਈ ਜਵਾਨੀ ਪਹਿਰੇ ਦੀ, ਉਹ ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ। ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ? ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਰਨੀ ਪਵਾਈ ਬਾਬਾ ਜੀ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪੱਟ ਉੱਤੇ ਮੋਰਨੀ ਪਵਾਈ ਬਾਬਾ ਜੀ।
ਚੜ੍ਹਦੀ ਜਵਾਨੀ ਵਿੱਚ ਗੱਲ ਕੁਝ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਂਹੀਓਂ ਪੱਟ ਉੱਤੇ ਮੋਰਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਂਹੀਓਂ ਪੱਟ ਉੱਤੇ ਮੋਰਨੀ ਪਵਾਈ ਪੁੱਤਰਾ।
ਸੁਣਿਆ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ।
ਲਾਉਂਦਾ ਸੀ।
ਸੁਣਿਆ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਤੇ ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ। ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜ੍ਹਾਈ ਬਾਬਾ ਜੀ।
ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਰਨੀ ਪਵਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਰਨੀ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ। ਅੱਛਾ। ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ 70 ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨਹੀਂ ਦਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਉਹ ਸਾਨੂੰ ਕਹਿਣਾ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਸਾਨੂੰ ਆਖੇ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਤੇ ਸਾਡੀ ਹੁਣ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਔ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਡ, ਗੱਲ 16 ਆਨੇ ਸੱਚ। ਸੁਣ ਸ਼ਹਿਰੋਂ ਵਾਲੇ ਮੱਡ, ਗੱਲ 16 ਆਨੇ ਸੱਚ। ਦਾੜ੍ਹੀ ਧੁੱਪ ਵਿੱਚ ਚਿੱਟੀ ਨਹੀਂ ਕਰਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਵਾਹ ਜੀ ਵਾਹ! ਮਾੜਾ ਤਾੜੀ ਮਾਰ ਕੇ ਦੱਸੋ ਕਿਵੇਂ ਲੱਗੀ ਬਾਬੇ ਦੀ ਮੋਰਨੀ?